ਅਸੀਂ ਉਸ ਸਫ਼ਰ ਦੇ ਹਮ ਸਫ਼ਰ ਹੋਈਏ, ਅਸੀਂ ਮਾਂ ਗੁਜਰੀ ਜੀ ਦੀਆਂ ਪੈੜਾਂ ਤੇ ਚੱਲੀਏ, ਸਾਨੂੰ ਧਰਮ ਦਾ ਮਾਰਗ ਸਮਝ ਆਵੇ। ਇੱਕ ਇੱਕ ਸਾਹ ਆਪਣੇ ਪਰਿਵਾਰਾਂ 'ਚ ਬੈਠ ਕੇ ਰੋਜ਼ ਇੱਕ ਸਾਖੀ ਸਾਂਝੀ ਕਰ ਲਓ, ਰੋਜ਼ ਦੋ ਛਿਨ ਬੈਠ ਕੇ ਜਪਾਓ ਉਹਨਾਂ ਨੂੰ ਤੇ ਉਹ ਪੁੱਛਣ ਵੀ ਇਹ ਦਿਨ ਖਾਸ ਨੇ। ਹਾਂ, ਇਹ ਬੀਜ ਬੀਜਣ ਦੇ ਦਿਨ ਨੇ ਜਿਹਦਾ ਫਲ ਫਿਰ ਅਸੀਂ ਗਿਆਰਾਂ ਮਹੀਨੇ ਖਾਣਾ ਹੈ। ਆਓ ਪੋਹ ਦਾ ਮਹੀਨਾ ਬੀਜ ਬੀਜੀਏ। ਕਿਉਂ ਸਾਡੇ ਪੁਰਖੇ ਧਰਤੀਆਂ ਤੇ ਸੌਂਦੇ ਸੀ, ਕੜਾਹੀ ਨਹੀਂ ਸੀ ਚਾੜ੍ਹਦੇ, ਖੁਸ਼ੀਆਂ ਵਿਆਹ ਨਹੀਂ। ਅਸਲ 'ਚ ਕੋਈ ਇਹ ਢਹਿੰਦੀ ਕਲਾ ਨਹੀਂ ਸੀ, ਬਲਕਿ ਸਿਮਰਤੀ ਸੀ, ਯਾਦ ਸੀ। ਤੇ ਜਦੋਂ ਉਹ ਧਰਤੀ ਤੇ ਸੌਂਦੇ ਸਨ ਤੇ ਉਹ ਚੇਤਾ ਕਰਦੇ ਸੀ ਮਾਛੀਵਾੜੇ ਦਾ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਇਦਾਂ ਹੀ ਸੌਂ ਕੇ ਤੂੰ ਕਿਹਾ ਸੀ ਮਿੱਤਰ ਪਿਆਰੇ ਨੂੰ, ਤੇ ਸਿਖਾਇਆ ਕੀ ਸੀ ਕਿ ਦੁੱਖ ਇਹ ਨਹੀਂ ਕਿ ਸਭ ਕੁਝ ਖੁੱਸ ਜਾਏ, ਦੁੱਖ ਇਹ ਕਿ ਤੇਰੇ ਤੋਂ ਬਿਨਾਂ ਜਿਊਣਾ, ਤੁਧ ਬਿਨ ਰੋਗ। ਉਦਣ ਸਮਝ ਲਓ ਜ਼ਿੰਦਗੀ ਰੋਗੀ ਹੋ ਗਈ ਜਿੱਦਣ ਕਲਗੀਆਂ ਵਾਲੇ ਤੇਰੇ ਤੋਂ ਟੁੱਟ ਗਏ ਸੀ। ਗੁਰੂ ਦਾ ਵਾਸਤਾ ਭਾਈ, ਆਪਣੇ ਇਤਿਹਾਸ ਵੱਲ ਮੁੱਖ ਕਰ ਲਓ, ਗੁਰੂ ਵੱਲ ਮੁੱਖ ਕਰੋ, ਮੇਰਾ ਸਾਹਿਬ ਪੱਤ ਰੱਖਣ ਵਾਲਾ।